ਸਰ, ਮੈਂ ਮਾਫੀ ਚਾਹਾਂਗੀ ਕਿਉਂਕਿ ਸਰ ਦੇ ਘਰ ਵਿੱਚ ਵੀ ਇੱਕ ਡਾਕਟਰ ਹੈ। ਓਸ਼ੋ ਦੀਆਂ ਕੁਝ ਲਾਈਨਸ ਮੈਂ ਪੜ੍ਹੀਆਂ ਸੀ ਕਿ ਇੱਕ ਡਾਕਟਰ ਸਾਰੀ ਉਮਰ ਪ੍ਰੈਕਟਿਸ ਕਰਦਾ, ਪੈਸੇ ਕਮਾਉਂਦਾ ਤੇ ਆਪਣੇ ਬੱਚੇ ਨੂੰ ਮੈਡੀਕਲ ਕਾਲਜ ਭੇਜਦਾ, ਤੇ ਜਦੋਂ ਉਹ ਬੱਚਾ ਪੜ੍ਹ ਕੇ ਡਾਕਟਰ ਬਣ ਕੇ ਆ ਜਾਂਦਾ, ਜਿਵੇਂ ਆਮ ਤੌਰ ਤੇ ਅਸੀਂ ਡਾਕਟਰਸ ਕਰਦੇ ਹਾਂ, ਤਾਂ ਫਾਦਰ ਕਹਿੰਦਾ ਕਿ ਹੁਣ ਤੂੰ ਇਹ ਜ਼ਿੰਮੇਵਾਰੀ ਸੰਭਾਲ ਲੈ, ਮੈਂ ਬਹੁਤ ਥੱਕ ਗਿਆ, ਤੂੰ ਕੰਟੀਨਿਊ ਕਰ। ਤੇ ਕੁਛ ਕੁ ਦਿਨਾਂ ਬਾਅਦ ਫਾਦਰ ਆਪਣੇ ਬੱਚੇ ਨੂੰ ਪੁੱਛਦਾ ਕਿ ਕਿਵੇਂ ਚੱਲ ਰਿਹਾ ਜੋ ਕਲੀਨਿਕ ਮੇਰਾ ਸੀ? ਤਾਂ ਉਹ ਕਹਿੰਦਾ ਕਿ ਬਹੁਤ ਵਧੀਆ, ਜਿਹੜੀ ਪੇਸ਼ੈਂਟ ਤੁਸੀਂ ਤੀਹ ਸਾਲਾਂ 'ਚ ਠੀਕ ਨਹੀਂ ਕਰ ਸਕੇ, ਮੈਂ ਤਿੰਨ ਦਿਨਾਂ 'ਚ ਠੀਕ ਕਰ ਦਿੱਤੀ। ਤਾਂ ਫਾਦਰ ਕਹਿੰਦਾ, you idiot, ਉਹ ਪੇਸ਼ੈਂਟ ਨੂੰ ਤਾਂ ਮੈਂ ਕਦੇ ਠੀਕ ਹੀ ਨਹੀਂ ਸੀ ਕਰਨਾ, ਕਿਉਂਕਿ ਉਹਦੀ ਤੋਂ ਜਿਹੜੀ ਫੀਸ ਲੈਂਦਾ ਸੀ ਉਹਦੇ ਕਰਕੇ ਤਾਂ ਮੈਂ ਤੇਰੀ ਸਾਰੀ ਪੜ੍ਹਾਈ ਮੁਕੰਮਲ ਕੀਤੀ ਹੈ। ਸੋ ਇਹ ਟ੍ਰਿਕਸ ਹੁੰਦੇ ਨੇ ਡਾਕਟਰਾਂ ਦੇ। ਉਹ ਇੰਨੀ ਅਮੀਰ ਹੈ ਕਹਿੰਦਾ ਪੇਸ਼ੈਂਟ ਕਿ ਮੈਂ ਉਹਨੂੰ ਸਾਰੀ ਉਮਰ ਵੀ ਪੇਸ਼ੈਂਟ ਬਣਾਈ ਰੱਖ ਸਕਦਾ। ਸੋ ਸੋ ਇਹ ਟ੍ਰਿਕਸ ਹੁੰਦੇ ਨੇ ਡਾਕਟਰਾਂ ਦੇ ਕਿ ਕਿਵੇਂ ਪੇਸ਼ੈਂਟ ਨੂੰ ਆਪਾਂ ਆਪਣੇ ਨਾਲ ਕੰਟੀਨਿਊ ਕਰਕੇ ਰੱਖਣਾ। ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਆਪਣੀ ਜ਼ਿੰਦਗੀ ਦਾ ਇੱਕ ਆਧਾਰ ਲੱਗਦਾ, ਕਿਉਂਕਿ ਜਦੋਂ ਉਸ ਟਾਈਮ ਪੀ ਐਮ ਟੀ ਹੁੰਦੀ ਸੀ ਤੇ ਕਾਲਜ ਜਿਹੜਾ ਸੀ ਉਹ ਸ਼ੈੱਡਾਂ ਵਿੱਚ ਚੱਲਦਾ ਸੀ, ਜਿਵੇਂ ਗੋਡਾਊਨ ਹੁੰਦੇ ਨੇ, ਉੱਪਰ ਸ਼ੈੱਡ ਪਾਏ ਹੁੰਦੇ ਸੀ, ਥੱਲੇ ਬਿਲਡਿੰਗ ਹੁੰਦੀ ਸੀ, ਛੱਤਾਂ ਵੀ ਨਹੀਂ ਸੀ। ਸੋ ਇਹੋ ਜਿਹੇ ਕਾਲਜ ਦੇ ਵਿੱਚ ਵਿਦਿਆਰਥੀ ਆਉਂਦੇ ਨਹੀਂ ਸੀ, ਜ਼ਿਆਦਾਤਰ ਪਟਿਆਲਾ, ਅੰਮ੍ਰਿਤਸਰ ਪ੍ਰੈਫਰ ਕਰਦੇ ਹੁੰਦੇ ਸੀ। ਮੇਰੀ ਮੈਰਿਟ ਉੱਪਰ ਹੋਣ ਦੇ ਬਾਵਜੂਦ ਵੀ ਮੇਰੇ ਫਾਦਰ ਸਾਹਿਬ ਨੇ ਮੈਨੂੰ ਇੱਥੇ ਐਡਮਿਸ਼ਨ ਦਵਾਈ ਸੀ, ਕਿਉਂਕਿ ਸਾਡੇ ਕੋਲ ਪੈਸੇ ਵੀ ਨਹੀਂ ਸੀ ਔਰ ਇਹ ਕਾਲਜ ਇਸ ਕਰਕੇ ਜਾਣਿਆ ਜਾਂਦਾ ਸੀ ਕਿ ਥੋੜ੍ਹੇ ਸਟੂਡੈਂਟ ਸੀ, ਪੰਜਾਹ ਕੁ ਸਟੂਡੈਂਟ ਹੁੰਦੇ ਸੀ ਔਰ ਪ੍ਰੋਫੈਸਰ ਜੋ ਪੜ੍ਹਾਉਂਦੇ ਸੀ ਉਹਨਾਂ ਨੂੰ ਇੱਕ ਇੱਕ ਸਟੂਡੈਂਟ ਬਾਰੇ ਪਤਾ ਹੁੰਦਾ ਸੀ, ਬਹੁਤ ਨਜ਼ਦੀਕੀ ਨਾਲ ਅਟੈਚ ਹੁੰਦੇ ਸੀ। ਔਰ ਉਸ ਤੋਂ ਬਾਅਦ ਜਿੰਨਾ ਉਹਨਾਂ ਡਾਕਟਰਸ ਨੇ, ਪ੍ਰੋਫੈਸਰਸ ਨੇ ਲਗਨ ਦੇ ਨਾਲ ਸਾਨੂੰ ਪੜ੍ਹਾਇਆ, ਮੈਨੂੰ ਲੱਗਦਾ ਕਿ ਹਰ ਪਾਸੇ, ਕਿਉਂਕਿ ਉਸ ਤੋਂ ਬਾਅਦ ਜਦੋਂ ਮੈਨੂੰ ਨੌਕਰੀ ਵੀ ਮਿਲੀ ਤਾਂ ਮੈਂ ਇਸ ਕਾਲਜ ਵਿੱਚ ਆ ਗਈ ਸੀ, ਕਿਉਂਕਿ ਇੱਥੇ ਰਿਹਾਇਸ਼ ਵੀ ਹੁੰਦੀ ਸੀ, ਮੈਡੀਕਲ ਕੈਂਪਸ ਇੱਕ ਬਹੁਤ ਵੱਡੀ ਅਟਰੈਕਸ਼ਨ ਸੀ ਇਸ ਕਾਲਜ ਦੀ। ਸੋ ਜ਼ਿੰਦਗੀ ਦੇ ਵਿੱਚ ਮੇਰੇ ਨਾਲ ਖੜ੍ਹਾ ਰਿਹਾ ਇਹ ਕਾਲਜ ਔਰ ਮੇਰੀ ਜ਼ਿੰਦਗੀ ਦਾ ਧੁਰਾ ਬਣਿਆ। ਔਰ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਅੱਜ ਜੋ ਸਰਕਾਰ ਬਣੀ Aam Aadmi Party ਦੀ ਸਰਕਾਰ, ਲੋਕਾਂ ਨੇ ਆਪਣੀ ਸੋਚ ਦੇ ਨਾਲ ਚੁਣੀ ਔਰ ਮਾਨ ਸਾਹਿਬ ਨੇ ਮੇਰੇ ਵਰਗੇ ਲੋਕਾਂ ਨੂੰ ਇਸ ਦਾ ਹਿੱਸਾ ਬਣਨ ਦਾ ਮੌਕਾ ਦਿੱਤਾ। ਸੋ ਇਸ ਕਰਕੇ ਮੈਨੂੰ ਇਸ ਕਾਲਜ ਤੇ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ।
ਡਾਕਟਰਸ ਦੀ ਗੱਲ ਕਰੀਏ ਤਾਂ ਬੜਾ ਕੰਟਰਾਡਿਕਟਰੀ ਜਿਹਾ ਪ੍ਰੋਫੈਸ਼ਨ ਹੈ। ਸਰ, ਮੈਂ ਮਾਫੀ ਚਾਹਾਂਗੀ ਕਿਉਂਕਿ ਸਰ ਦੇ ਘਰ ਵਿੱਚ ਵੀ ਇੱਕ ਡਾਕਟਰ ਹੈ। ਓਸ਼ੋ ਦੀਆਂ ਕੁਛ ਲਾਈਨਸ ਮੈਂ ਪੜ੍ਹੀਆਂ ਸੀ ਕਿ ਇੱਕ ਡਾਕਟਰ ਸਾਰੀ ਉਮਰ ਪ੍ਰੈਕਟਿਸ ਕਰਦਾ, ਪੈਸੇ ਕਮਾਉਂਦਾ ਤੇ ਆਪਣੇ ਬੱਚੇ ਨੂੰ ਮੈਡੀਕਲ ਕਾਲਜ ਭੇਜਦਾ, ਤੇ ਜਦੋਂ ਉਹ ਬੱਚਾ ਪੜ੍ਹ ਕੇ ਡਾਕਟਰ ਬਣ ਕੇ ਆ ਜਾਂਦਾ, ਜਿਵੇਂ ਆਮ ਤੌਰ 'ਤੇ ਅਸੀਂ ਡਾਕਟਰਸ ਕਰਦੇ ਹਾਂ, ਤਾਂ ਫਾਦਰ ਕਹਿੰਦਾ ਕਿ ਹੁਣ ਤੂੰ ਇਹ ਜ਼ਿੰਮੇਵਾਰੀ ਸੰਭਾਲ ਲੈ, ਮੈਂ ਬਹੁਤ ਥੱਕ ਗਿਆ, ਤੂੰ ਕੰਟੀਨਿਊ ਕਰ। ਤੇ ਕੁਛ ਕੁ ਦਿਨਾਂ ਬਾਅਦ ਫਾਦਰ ਆਪਣੇ ਬੱਚੇ ਨੂੰ ਪੁੱਛਦਾ ਕਿ ਕਿਵੇਂ ਚੱਲ ਰਿਹਾ ਜੋ ਕਲੀਨਿਕ ਮੇਰਾ ਸੀ? ਤਾਂ ਉਹ ਕਹਿੰਦਾ ਕਿ ਬਹੁਤ ਵਧੀਆ, ਜਿਹੜੀ ਪੇਸ਼ੈਂਟ ਤੁਸੀਂ ਤੀਹ ਸਾਲਾਂ 'ਚ ਠੀਕ ਨਹੀਂ ਕਰ ਸਕੇ, ਮੈਂ ਤਿੰਨ ਦਿਨਾਂ 'ਚ ਠੀਕ ਕਰ ਦਿੱਤੀ। ਤਾਂ ਫਾਦਰ ਕਹਿੰਦਾ, you idiot, ਉਹ ਪੇਸ਼ੈਂਟ ਨੂੰ ਤਾਂ ਮੈਂ ਕਦੇ ਠੀਕ ਹੀ ਨਹੀਂ ਸੀ ਕਰਨਾ, ਕਿਉਂਕਿ ਉਹਦੀ ਤੋਂ ਜਿਹੜੀ ਫੀਸ ਲੈਂਦਾ ਸੀ ਉਹਦੇ ਕਰਕੇ ਤਾਂ ਮੈਂ ਤੇਰੀ ਸਾਰੀ ਪੜ੍ਹਾਈ ਮੁਕੰਮਲ ਕੀਤੀ ਹੈ। ਸੋ ਇਹ ਟ੍ਰਿਕਸ ਹੁੰਦੇ ਨੇ ਡਾਕਟਰਾਂ ਦੇ। ਉਹ ਇੰਨੀ ਅਮੀਰ ਹੈ, ਕਹਿੰਦਾ, ਪੇਸ਼ੈਂਟ ਕਿ ਮੈਂ ਉਹਨੂੰ ਸਾਰੀ ਉਮਰ ਵੀ ਪੇਸ਼ੈਂਟ ਬਣਾਈ ਰੱਖ ਸਕਦਾ। ਸੋ ਸੋ ਇਹ ਟ੍ਰਿਕਸ ਹੁੰਦੇ ਨੇ ਡਾਕਟਰਾਂ ਦੇ ਕਿ ਕਿਵੇਂ ਪੇਸ਼ੈਂਟ ਨੂੰ ਆਪਾਂ ਆਪਣੇ ਨਾਲ ਕੰਟੀਨਿਊ ਕਰਕੇ ਰੱਖਣਾ। ਸੋ ਇਸ ਤੋਂ ਬਾਅਦ ਉਹ ਕਹਿੰਦੇ ਕਿ government should not pay the doctors for the patients. Government ਨੂੰ ਡਾਕਟਰਸ ਨੂੰ ਇਸ ਕਰਕੇ ਪੇ ਕਰਨਾ ਚਾਹੀਦਾ ਕਿ ਕਿੰਨੇ ਲੋਕ ਸਵਸਥ ਨੇ, ਕਿੰਨੇ ਲੋਕ ਤੰਦਰੁਸਤ ਨੇ। ਸੋ ਸਰਕਾਰਾਂ ਇਸ ਤਰ੍ਹਾਂ ਦਾ ਵਿਵਸਥਾ ਕਰਨ ਕਿ ਉਹਨਾਂ ਡਾਕਟਰਾਂ ਨੂੰ ਜ਼ਿਆਦਾ ਤਨਖਾਹ ਦਿੱਤੀ ਜਾਵੇ ਜਿਨ੍ਹਾਂ ਦੇ ਹਲਕੇ ਦੇ ਵਿੱਚ ਜ਼ਿਆਦਾ ਲੋਕ ਤੰਦਰੁਸਤ ਨੇ, ਔਰ ਲੋਕ ਵੀ ਸਰਕਾਰਾਂ ਨੂੰ ਇਸ ਕਰਕੇ ਪੈਸੇ ਦੇਣ ਕਿ ਅਸੀਂ ਜ਼ਿਆਦਾ ਤੰਦਰੁਸਤ ਹਾਂ। ਸੋ ਇੱਕ ਵੱਖਰੀ ਤਰ੍ਹਾਂ ਦਾ ਕਨਸੈਪਟ ਜਿਹੜਾ ਪੇਸ਼ ਕੀਤਾ ਗਿਆ। ਸੋ ਅੱਜ ਦੇ ਦਿਨ ਮੈਂ ਆਪ ਸਭ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ, ਔਰ ਜਿਨ੍ਹਾਂ ਦੇ ਕਰਕੇ, ਕਿਉਂਕਿ ਮੈਂ ਤਕਰੀਬਨ ਅਠਾਰਾਂ ਸਾਲ ਇਸ ਕਾਲਜ ਨਾਲ ਜੁੜੀ ਰਹੀ ਹਾਂ ਔਰ ਇੰਨੇ ਮਾੜੇ ਹਾਲਾਤ ਵੀ ਦੇਖੇ ਸੀ ਜਦੋਂ ਮੈਂ ਐਮਰਜੈਂਸੀ ਵਿੱਚ ਵੀ ਡਿਊਟੀ ਕਰਦੀ ਹੁੰਦੀ ਸੀ, ਔਰ ਕਈ ਵਾਰੀ ਆਕਸੀਜਨ ਦੇ ਸਿਲੰਡਰ ਪਿੱਛੇ ਭੱਜੇ ਫਿਰਦੇ ਹੁੰਦੇ ਸੀ ਕਿ ਮਰੀਜ਼ ਆ ਗਿਆ, ਕਿੱਥੋਂ ਲੈ ਕੇ ਆਈਏ। ਔਰ ਸਾਰੇ ਹਸਪੀਟਲ ਦੇ ਵਿੱਚ ਇੱਕੋ ਹੀ ਈ ਸੀ ਜੀ ਟੈਕਨੀਸ਼ੀਅਨ ਹੁੰਦਾ ਸੀ ਜੋ ਸਾਰੇ ਕਿਤੇ ਘੁੰਮਦਾ ਹੁੰਦਾ ਸੀ, ਚੌਹਾਨ ਉਸ ਦਾ ਨਾਮ ਸੀ, ਮੈਨੂੰ ਅੱਜ ਵੀ ਯਾਦ ਹੈ। ਔਰ ਅੱਜ ਅਸੀਂ ਇਸ ਮੰਜ਼ਿਲ ਤੇ ਪਹੁੰਚੇ ਹਾਂ ਕਿਉਂਕਿ ਉਹਨਾਂ ਮਾੜੇ ਦਿਨਾਂ ਵਿੱਚ ਵੀ, ਚੰਗੇ ਦਿਨਾਂ ਵਿੱਚ ਵੀ ਇੱਕ ਵਾਰੀ ਵੀ ਨਹੀਂ ਹੋਇਆ ਕਿ ਕੋਈ ਪੰਜਾਬ ਦਾ ਮੁੱਖ ਮੰਤਰੀ ਇਸ ਕਾਲਜ ਜਾਂ ਹਸਪੀਟਲ ਨੂੰ ਆ ਕੇ ਦੇਖੇ। ਸੋ ਇਹ ਧਰਤੀ ਭਾਗਾਂ ਭਰੀ ਹੈ ਕਿ ਅੱਜ ਪੰਜਾਬ ਦਾ ਮੁੱਖ ਮੰਤਰੀ ਇਸ ਧਰਤੀ ਤੇ ਆ ਕੇ ਐਡੇ ਵੱਡੇ ਜਿਹੜੀਆਂ ਤੋਹਫੇ ਇਸ ਕਾਲਜ ਨੂੰ ਦੇਣ ਜਾ ਰਿਹਾ। ਬਹੁਤ ਬਹੁਤ ਮੁਬਾਰਕਬਾਦ।
ਸੋ ਜਾਂਦੇ ਜਾਂਦੇ ਮੈਂ ਦੋ ਲਾਈਨਾਂ ਸਾਡੇ ਮੁੱਖ ਮਹਿਮਾਨ ਜੀ ਲਈ ਜ਼ਰੂਰ ਕਹਿ ਕੇ ਜਾਵਾਂਗੀ, ਕਿਉਂਕਿ ਬਹੁਤ ਜ਼ਿਆਦਾ ਸਟਰਗਲ ਇਹਨਾਂ ਦੀ ਲਾਈਫ ਦੇ ਵਿੱਚ ਇੱਕ ਪਰਿਵਰਤਨ ਲਿਆਉਣ ਦੇ ਲਈ ਪੰਜਾਬ ਦੇ ਵਿੱਚ। ਤੂੰ ਹੈ ਸੱਚ ਦਾ ਮੁਸਾਫਿਰ ਤੇ ਝੂਠ ਦਾ ਪਸਾਰਾ, ਕਿਤੇ ਬਹਿ ਨਾ ਜਾਈਂ ਛਾਵੇਂ ਇਹ ਮੀਨਾਰ ਢਹਿਣ ਵਾਲੇ। ਕਹਿ ਕੇ ਗਿਆ ਹੈ ਸੂਰਜ ਦੀਵੇ ਨੂੰ ਜਾਣ ਲੱਗਿਆਂ, ਜਗਦੇ ਨੇ ਅੰਤ ਕਾਇਆ ਤੇ ਸੇਕ ਸਹਿਣ ਵਾਲੇ। ਸੋ ਅਸੀਂ ਆਪਣੇ ਸੀਐਮ ਸਾਹਿਬ ਤੋਂ, ਮੁੱਖ ਮੰਤਰੀ ਜੀ ਤੋਂ ਇਹੀ ਆਸ ਕਰਦੇ ਹਾਂ ਕਿ ਉਹ ਕਦੇ ਸੂਰਜ ਬਣ ਕੇ, ਕਦੇ ਦੀਵਾ ਬਣ ਕੇ ਪੰਜਾਬ 'ਚ ਰੌਸ਼ਨੀਆਂ ਵੰਡਦੇ ਰਹਿਣ। ਬਹੁਤ ਬਹੁਤ ਮੁਬਾਰਕ।